ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸੇਹਰਾ ਸਾਹਿਬ। ਇਹ ਗੁਰਦੁਆਰਾ ਸਾਹਿਬ ਇੱਕ ਛੋਟੀ ਪਹਾੜੀ ਤੇ ਬਣਿਆ ਹੋਇਆ ਹੈ, ਜੋ ਸ੍ਰੀ Guru Gobind Singh Ji ਮਹਾਰਾਜ ਨਾਲ ਸੰਬੰਧਿਤ ਹੈ। Guru Gobind Singh Ji ਆਪਣੇ ਵਿਆਹ ਸਮੇਂ ਇੱਥੇ 23 ਹਾੜ ਸੰਮਤ 1734 ਨੂੰ ਬਰਾਤ ਸਮੇਤ ਆਏ ਸਨ ਅਤੇ ਬਰਾਤ ਦਾ ਇੱਥੇ ਹੀ ਉਤਾਰਾ ਕੀਤਾ ਗਿਆ ਸੀ। ਇੱਥੇ ਹੀ Guru Gobind Singh Ji ਦੇ ਸਿਹਰਾ ਬੰਨ੍ਹਿਆ ਗਿਆ। ਇਹ ਗੁਰਦੁਆਰਾ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਤੋਂ ਲਗਭਗ 15 ਕਿਲੋਮੀਟਰ ਦੂਰ ਹਿਮਾਚਲ ਦੇ ਵਿੱਚ ਪੈਂਦਾ ਹੈ। ਇੱਥੇ Guru Gobind Singh Ji ਦੇ ਵਿਆਹ ਸਮੇਂ ਸਿਹਰਾ ਬੰਨ੍ਹਿਆ ਗਿਆ ਸੀ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸੇਹਰਾ ਸਾਹਿਬ। ਇੱਥੋਂ ਕੁਝ ਦੂਰ ਗੁਰੂ ਕੇ ਲਾਹੌਰ ਵਿਖੇ Guru Gobind Singh Ji ਮਹਾਰਾਜ ਦੇ ਆਨੰਦ ਕਾਰਜ ਹੋਏ ਸਨ।